ਕਬੀਰ ਜਾ ਕੋ ਖੋਜਤੇ ਪਾਇਓ ਸੋਈ ਠੌਰ, ਸੋਈ ਫਿਰ ਕੇ ਤੂੰ ਪਿਆ ਜਾ ਕੋ ਕਹਤਾ ਔਰ।
ਕਬੀਰ ਜਾ ਕੋ ਖੋਜਤੇ, ਕਬੀਰ ਕਹਿੰਦਾ ਜਿਹਨੂੰ ਸਾਰੇ ਖੋਜਦੇ ਨੇ, ਦੁਨੀਆ ਖੋਜਦੀ ਹੈ, ਇੱਕ ਟਿਕਾਣੇ ਨੂੰ ਖੋਜਦੀ ਸੀ ਦੁਨੀਆ, ਇੱਕ ਜਗ੍ਹਾ ਨੂੰ ਖੋਜਦੀ ਸੀ ਦੁਨੀਆ। ਪਾਇਓ ਸੋਈ ਠੌਰ, ਉਹ ਟਿਕਾਣਾ ਮੈਨੂੰ ਮਿਲ ਗਿਆ, ਉਹ ਜਗ੍ਹਾ ਮੈਨੂੰ ਮਿਲ ਗਈ। ਸਹਿ ਸੁਨ ਕਾ ਘਾਟ ਜਿਹਨੂੰ ਕਿਹਾਗਾ ਕਬੀਰ ਨੇ, ਗੰਗ ਜਮਨ ਕੇ ਅੰਤਰੇ ਸਹਿਜ ਸੁਨ ਕੇ ਘਾਟ, ਤੈ ਕਬੀਰਾ ਮਟਕਿਓ ਖੋਜਤ ਮੁਨਜਨ ਬਾਟ ਸੋਈ ਖੋਜਤੇ।
ਸਹਿ ਸੁਨ ਕੇ ਮਠ ਕੀਆ।
ਮੁਨਜਨ ਜਿਹੜੀ ਬਾਟ ਜਿਹਦਾ ਰਸਤਾ ਖੋਜਦੇ ਸੀ, ਖੋਜਦੇ ਸੀ, ਉਹਨਾਂ ਨੂੰ ਮਿਲਿਆ ਨਹੀਂ, ਮੈਨੂੰ ਮਿਲ ਗਿਆ। ਪਾਇਓ ਸੋਈ ਠੌਰ,
ਸੋਈ ਫਿਰ ਕੇ ਤੂੰ ਪਿਆ ਜਾ ਕੋ ਕਹਤਾ ਔਰ।
ਅਸਲ ਦੇ ਵਿੱਚ ਉਹ ਜਿਹੜਾ ਜਿਹਨੂੰ ਖੋਜਦੇ ਸੀ, ਜਿਹਦੇ ਵਾਸਤੇ ਠਿਕਾਣਾ ਖੋਜਦੇ ਸੀ ਵੀ ਸੱਚਖੰਡ ਹੈ, ਕਿਸੇ ਨੂੰ ਮਿਲਣਾ ਉੱਥੇ ਕੀ ਹੈ, ਉਹ ਜਦ ਦੇਖਿਆ ਉਹਦਾ ਤੂੰ ਹੀ ਸੀ, ਹੋਰ ਤਾਂ ਕੋਈ ਹੈ ਹੀ ਨਹੀਂ ਸੀ। ਉਹ ਠਿਕਾਣੇ ਜਾ ਕੇ ਦੇਖਿਆ ਤਾਂ ਆਪੇ ਸੀ ਉੱਥੇ, ਤਾਂ ਇਹਦਾ ਹੀ ਮੂਲ ਸੀ ਉੱਥੇ। ਸੋਈ ਮੁੜ ਕੇ ਤੂੰ ਪਿਆ ਜਾ ਕੋ ਕਹਤਾ ਔਰ, ਉਹ ਤਾਂ ਤੂੰ ਆਪੇ ਸੀ ਜਿਹਨੂੰ ਹੋਰ ਸਮਝਦਾ ਸੀ।